ਸਤਿ ਸ੍ਰੀ ਅਕਾਲ, ਮੈਂ Gursharn Singh Kasel। ਅੱਜ ਇੱਥੇ ਫਰਿਜ਼ਨੋ ਆਏ ਆ, ਕੈਲੀਫੋਰਨੀਆ ਦਾ ਸ਼ਹਿਰ ਆ, ਤੇ ਇੱਥੇ ਆਪਣੇ ਨਾਲ ਆਪਣੇ ਹੈਗਾ ਵਾ ਬੱਚਾ ਵਾ, ਇਹਦੇ ਨਾਲ ਗੱਲਬਾਤ ਕਰਦੇ ਆ, ਤੁਹਾਡੇ ਨਾਲ ਗੱਲਬਾਤ ਕਰਾਉਣਾ ਇਹਦੇ ਨਾਲ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਂ ਹੈਗਾ ਭਵਰਾਜ ਸਿੰਘ ਢਿੱਲੋਂ ਤੇ ਮੇਰਾ ਪਿੰਡ Kasel ਹੈ।
ਹਾਂਜੀ, ਅੱਛਾ ਜੀ। ਹੋਰ ਭਲਾ ਜਦੋਂ ਉੱਥੋਂ ਆਏ ਫਿਰ ਕਿੰਨੇ ਕੁ ਸਾਲਾਂ ਦੇ ਸੀ?
ਤੇ ਮੇਰੀ ਉਮਰ ਉਦੋਂ 9 ਸਾਲ ਸੀ।
ਹਾਂਜੀ ਹਾਂਜੀ। ਤੇ ਇੱਥੇ ਆਣ ਕੇ ਫਿਰ ਕਿਹੜੀ ਕਲਾਸ 'ਚ ਪਏ?
ਮੈਂ ਇੱਥੇ ਆ ਕੇ ਚੌਥੀ ਕਲਾਸ 'ਚ ਪਿਆ।
ਅੱਛਾ ਅੱਛਾ। ਤੇ ਹੁਣ ਇੱਥੇ ਕਿੰਨਵੀਂ ਕਲਾਸ 'ਚ ਹੋ ਗਏ?
ਹੁਣ ਮੈਂ ਇੱਥੇ 12ਵੀਂ ਕਲਾਸ ਹੋ ਗਿਆ।
12ਵੀਂ 'ਚ ਹੋ ਗਏ, ਹਾਂਜੀ। ਹਾਂ, ਪੜ੍ਹਾਈ ਦਾ ਕਿਵੇਂ ਲੱਗ ਰਿਹਾ ਇੱਥੋਂ ਦਾ ਤੇ ਉੱਥੋਂ ਦਾ?
ਪੜ੍ਹਾਈ ਇੱਥੇ ਵਧੀਆ, ਇੱਥੇ ਪ੍ਰੈਸ਼ਰ ਘੱਟ ਹੈ, ਸਟੂਡੈਂਟ ਥੋੜ੍ਹੇ ਹੋਰ ਵੀ ਆਪਸ਼ਨਸ ਹੈਗੀਆਂ ਵਾ ਪੜ੍ਹਾਈ ਦੇ ਨਾਲ ਨਾਲ, ਹੋਰ ਵੀ ਸਪੋਰਟਸ ਵਗੈਰਾ, ਸਕੂਲ 'ਚ ਇਨਵੋਲਵਮੈਂਟ ਅਤੇ ਵਧੀਆ ਪੜ੍ਹਾਈ।
ਹਾਂਜੀ ਹਾਂਜੀ। ਚਲੋ ਵਧੀਆ ਰਿਹਾ। ਹਾਂਜੀ ਹਾਂਜੀ। ਜਦੋਂ ਇੱਥੇ ਦੂਜੀਆਂ ਕਮਿਊਨਿਟੀਆਂ ਨਾਲ ਤੁਸੀਂ ਜਦੋਂ ਇੱਥੇ ਫਿਰ ਪੜ੍ਹਾਈ ਕਰਦੇ ਜੇ, ਹੈ ਕਿ ਨਹੀਂ, ਹੋਰ ਕਮਿਊਨਿਟੀਆਂ ਵੀ ਆ ਵਿੱਚ ਇੱਥੇ ਨਾਲ ਹੈਗੀਆਂ ਵਾ।
ਹਾਂਜੀ ਹਾਂਜੀ।
ਅਤੇ ਇੱਥੇ ਫਿਰ ਸਕੂਲ ਦੇ ਵਿੱਚ ਕੋਈ ਹੋਰ ਵੀ ਨਾਲ ਕਰਦੇ ਰਹੇ, ਜਿਸ ਤਰ੍ਹਾਂ ਕੋਈ ਹੈਲਪ ਸਕੂਲ ਦੇ ਵਿੱਚ?
ਹਾਂਜੀ, ਅੱਠਵੀਂ ਅਤੇ ਨੌਵੀਂ ਕਲਾਸ 'ਚ ਮੈਂ ਹੈਗਾ ਹਾਂ ਲੀਡਰਸ਼ਿਪ ਕਲਾਸ 'ਚ ਜੀ, ਅਤੇ ਉਹਦੇ ਵਿੱਚ ਅੱਠਵੀਂ ਕਲਾਸ 'ਚ ਮੈਂ ਸਕੂਲ ਪ੍ਰੈਜ਼ੀਡੈਂਟ ਹਾਂ ਅਤੇ ਨਾਈਨਥ ਕਲਾਸ 'ਚ ਮੈਂ ਹੈਗਾ ਹਾਂ ਕਲਾਸ ਰਿਪਰੈਜ਼ੈਂਟੇਟਿਵ ਹਾਂ ਸਕੂਲ ਦਾ।
ਚਲੋ ਵਧੀਆ ਰਿਹਾ। ਹਾਂਜੀ ਹਾਂ।
ਹਾਂਜੀ।
ਜਦੋਂ ਫਿਰ ਤੁਸੀਂ ਜਾਂਦੇ ਹੋ ਫਿਰ ਉੱਥੇ ਫਿਰ ਪਿੰਡ ਵੀ ਵਾਪਸ ਜਾਈਦਾ Punjab?
ਹਾਂਜੀ ਹਾਂਜੀ, ਟਰਾਈ ਕਰਦਾ ਐਟਲੀਸਟ ਇੱਕ ਸਾਲ, ਸਾਲ 'ਚ ਇੱਕ ਵਾਰੀ ਜਾਣਾ।
ਹਾਂ, ਤੇ ਉੱਥੇ ਫਿਰ ਬਾਹਰ ਆਪਣੇ ਪੈਲੀਆਂ ਦਾ ਜਾਈਦਾ?
ਹਾਂਜੀ, ਉੱਥੇ ਇਹੋ ਟਰਾਈ ਕਰੀਦਾ ਕਿ ਇੱਕ ਦਿਨ 'ਚ ਇੱਕ ਵਾਰੀ ਜਾਈਏ ਜਦੋਂ india ਜਾਈਦਾ ਪਿੰਡ ਨੂੰ ਆਪਣੇ।
ਹਾਂਜੀ, ਹਾਂਜੀ, ਉੱਥੇ ਫਿਰ ਘਰ ਅੱਗੇ ਅੱਗੇ ਹੈ ਹੀ ਆ ਸਵਾਰੀਆਂ 'ਤੇ ਜਾਂ ਦੂਜੇ 'ਤੇ ਮੋਟਰਸਾਈਕਲ 'ਤੇ ਟਰੈਕਟਰ 'ਤੇ ਹੈ ਹੀ?
ਹਾਂਜੀ ਹਾਂਜੀ।
ਹਾਂ
ਉੱਥੇ ਬਾਹਰ ਜਾਣਾ ਡੇਰੇ 'ਤੇ, ਉੱਥੇ ਮੋਟਰਸਾਈਕਲ ਚਾਹੀਦਾ, ਜਾ ਕੇ ਜੀ ਕਰੇ ਟਰੈਕਟਰ ਚਲਾ ਲਈਦਾ।
ਹਾਂ, ਚਲੋ ਵਧੀਆ। ਹਾਂਜੀ, ਨਾਲੇ ਉੱਥੇ ਪੈਲੀ ਪੂਲੀ ਫਿਰ ਟਰੈਕਟਰ ਵਾਹ ਲਿਆ ਨਾਲੇ, ਹੈਂ?
ਹਾਂਜੀ ਹਾਂਜੀ।
ਹਾਂ, ਟਰੈਕਟਰ, ਹਾਂਜੀ। ਅਤੇ ਚਲੋ ਵਧੀਆ, ਨਾਲੇ ਉੱਥੇ ਲਿੰਕ। ਹਾਂਜੀ, ਉੱਥੇ ਕਿਸ ਤਰ੍ਹਾਂ ਲੱਗਦਾ ਫਿਰ ਜਦੋਂ ਉੱਥੇ ਜਾਈਦਾ ਅਤੇ ਇੱਥੋਂ ਨਾਲੋਂ, ਅਮਰੀਕਾ ਨਾਲੋਂ?
ਉੱਥੇ ਉਹ ਵਧੀਆ ਲੱਗਦਾ, ਉੱਥੇ ਆਪਣਾ ਆਪਣਾ ਲੱਗਦਾ, ਪੀਸਫੁਲ ਜਿਹਾ ਇਨਵਾਇਰਮੈਂਟ ਆ ਅਤੇ ਆਪਣੇ ਮਿਲਦੇ ਉੱਥੇ ਲੋਕ ਸਾਰੇ, ਆਪਣੇ ਪਿੰਡ ਦੇ ਲੋਕ, ਰਿਸ਼ਤੇਦਾਰ।
ਹਾਂਜੀ ਹਾਂਜੀ ਹਾਂ ਹਾਂ, ਨਾਲੇ ਪਿੰਡ ਦੇ ਨਾਲ ਵਾਕਫੀ ਰਹਿੰਦੀ ਹੈ, ਲਿੰਕ ਬਣਿਆ ਰਹਿੰਦਾ।
ਹਾਂਜੀ ਹਾਂਜੀ।
ਹਾਂਜੀ, ਉਹਦੇ ਨਾਲ।
ਇਹ ਪਿੰਡ ਸਾਰੇ ਜਾਣਦੇ ਪਛਾਣਦੇ ਫਿਰ ਇੱਦਾਂ।
ਹਾਂਜੀ ਹਾਂਜੀ ਹਾਂਜੀ, ਵਧੀਆ ਰਿਹਾ। ਹਾਂਜੀ, ਅਤੇ ਹੋਰ ਤੇ ਅਗਾਂਹ ਫਿਰ ਹੁਣ ਕੀ ਕਰਨਾ ਅਗਾਂਹ ਨੂੰ?
ਗਾਂਹ ਜਾ ਕੇ ਹਾਂਜੀ, ਯੂਨੀਵਰਸਿਟੀ ਜਾਊਂਗਾ, 4 ਸਾਲ ਦੀ ਜਿਹੜੀ ਡਿਗਰੀ ਕਰਨੀ।
ਕਾਲਜ ਫਿਰ ਯੂਨੀਵਰਸਿਟੀ? ਆਹੋ, ਅਗਾਂਹ ਜੇ ਉਹਦੇ ਵਾਸਤੇ ਜਾਣਾ ਹੁਣ।
ਹਾਂਜੀ ਹਾਂਜੀ ਹਾਂਜੀ।
ਹਾਂ ਹਾਂ, ਚਲੋ ਵਧੀਆ। ਅਤੇ ਫਿਰ ਉਹਦੇ ਨਾਲ ਪੜ੍ਹਾਈ ਹੋ ਜੂ ਨਾਲੇ ਫਿਰ। ਹਾਂਜੀ, ਨਾਲ ਲਿੰਕ ਰਿਹਾ।
ਹਾਂਜੀ ਹਾਂਜੀ।
ਅਤੇ ਹੋਰ ਕੋਈ ਜੇ ਗੱਲਬਾਤ ਨਾ ਇੱਥੇ ਸੱਚ ਜਦੋਂ ਤੁਸੀਂ ਇੱਥੇ ਹੁਣ ਨਾਲ ਫਿਰ ਜੋਬ ਵੀ ਕਰਦੇ ਨਾਲ?
ਹਾਂਜੀ, ਇੱਕ ਮੈਂ ਆਪਣੇ ਫਾਦਰ ਦੇ ਬਿਜ਼ਨਸ 'ਚ ਹੈਲਪ ਕਰਾਉਂਦਾ ਨਾਲ ਅਤੇ ਇੱਕ ਮੈਂ ਵੀਕਐਂਡ 'ਤੇ ਜੋਬ ਕਰਦਾ।
ਹਾਂ ਹਾਂ। ਅੱਛਾ ਅੱਛਾ, ਨਾਲ ਜੋਬ ਹੁੰਦੀ ਹੈ। ਹਾਂਜੀ, ਤਾਂ ਅਤੇ ਵਧੀਆ, ਨਾਲ ਕੰਮ ਵੀ ਕਰਦੇ, ਨਾਲ ਫਿਰ ਪੜ੍ਹਦੇ ਵੀ ਆ, ਹੈਂ।
ਹਾਂਜੀ ਹਾਂਜੀ। ਹਾਂਜੀ ਹਾਂਜੀ, ਬਿਜ਼ੀ ਰਹਿਣਾ ਵਧੀਆ ਲੱਗਦਾ ਜੀ।
ਚਲੋ ਵਧੀਆ, ਹਾਂ, ਨਾਲ ਵਧੀਆ ਲੱਗਦਾ।
ਹੂੰ ਹੂੰ।
ਹਾਂਜੀ, ਅਤੇ ਉੱਥੋਂ ਨਾਲ ਤੇ ਚਲੋ ਵਧੀਆ ਹੈਂ ਗੱਲਬਾਤ ਕਰਨ ਦਾ।
ਹਾਂਜੀ ਹਾਂਜੀ।
ਸ਼ਾਇਦ ਫਿਰ ਕਿਤੇ ਜਦੋਂ ਗਾਂਹ ਦੂਜੀ ਡਿਗਰੀਆਂ 'ਚ ਲਓਗੇ, ਫਿਰ ਗੱਲ ਕਰਦੇ ਹਾਂ।
ਹਾਂਜੀ, ਜ਼ਰੂਰ ਕਰਾਂਗੇ।
ਹਾਂ, ਤੇ ਨਾਲੇ ਪਿੰਡ ਉਸ ਤਰ੍ਹਾਂ ਠੀਕ ਲੱਗਦਾ ਗਾ, ਜਿਹੜੇ ਉੱਥੇ ਬੱਚੇ ਆ ਉਹਨਾਂ ਨੂੰ ਪਤਾ ਲੱਗਦਾ ਵੀ ਜਿਹੜੇ ਇੱਥੇ ਗਏ ਆ ਠੀਕ ਕੰਮ ਕਰਦੇ ਆ, ਨਾਲੇ ਆਪਣੇ ਸਿੱਖੀ ਸਰੂਪ ਵਿੱਚ ਰਹਿਣ ਕਰਕੇ ਹੋਰ ਚੰਗਾ ਲੱਗਦਾ।
ਹਾਂਜੀ ਹਾਂਜੀ।
ਜਿਹੜੇ ਆਪਣੇ ਹੋਰ ਮਿਲਦੇ ਆ, ਹੈ ਨਹੀਂ, ਉਹਦੇ ਕਰਕੇ ਚੰਗਾ ਲੱਗਦਾ ਵਾ।
ਹਾਂਜੀ ਹਾਂਜੀ।
ਬੰਦਾ ਸਾਡਾ ਸਿੱਖੀ ਸਰੂਪ ਵਿੱਚ ਆ ਤੇ ਵੀ ਬਾਹਰ ਵੀ ਆਣ ਕੇ ਆ ਠੀਕ ਤਰ੍ਹਾਂ ਰਹੇ ਆ।
ਹਾਂਜੀ।
ਵਧੀਆ, ਚਲੋ ਜੀ, ਓਕੇ ਜੀ, ਮਿਲਦੇ ਆ ਕਿਸੇ ਹੋਰ ਵੀਡੀਓ ਦੇ ਨਾਲ। ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।